ਜੇਕਰ ਕਿਸੇ ਨੂੰ ਪਹਿਲਾਂ ਰਜਿਸਟਰੀਆਂ ਕਰਾਉਣ ਦੇ ਵਿੱਚ ਜਿਹੜੀ ਤਕਲੀਫ ਆਉਂਦੀ ਸੀਗੀ, ਜਦੋਂ ਰਜਿਸਟਰੀ ਕਰਨ ਪਹੁੰਚਦੇ ਸੀਗੇ ਤਾਂ ਕਦੇ ਲੋਕ ਨਹੀਂ ਮਿਲਦੇ ਸੀ, ਕਦੇ ਆਫੀਸਰ ਦਾ ਉੱਥੇ ਤੈਨਾਤ ਨਾ ਹੋਣਾ, ਕਿਤੇ ਨਾ ਕਿਤੇ ਬੜੀ ਦਿੱਕਤਾਂ ਆਮ ਲੋਕਾਂ ਨੂੰ ਆਉਂਦੀ ਸੀ ਇੱਕ ਰਜਿਸਟਰੀ ਕਰਾਉਣ ਦੇ ਲਈ। ਪਰ ਸਰਕਾਰ ਦੇ ਵੱਲੋਂ ਜਿਹੜਾ ਇਹ ਪਹਿਲ ਕਦਮ ਕੀਤੀ ਗਈ, ਜਿਸ ਦੇ ਵਿੱਚ ਜਿਹੜੀ ਰਜਿਸਟਰੀਆਂ ਨੇ ਉਹ ਈਜ਼ੀ ਰਜਿਸਟਰੀ ਹੋਊਗੀ। ਇਸ ਰਜਿਸਟਰੀਆਂ ਦੇ ਵਿੱਚ ਨਾ ਹੀ ਦੇਰੀ ਕੀਤੀ ਜਾਊਗੀ ਤੇ ਸਭ ਤੋਂ ਵੱਡੀ ਗੱਲ ਦੇਖੋ, ਰਿਸ਼ਵਤਖੋਰੀ ਉੱਤੇ ਇਹ ਬੜਾ ਐਕਸ਼ਨ ਲਿੱਤਾ ਗਿਆ। ਤੇ ਜੇਕਰ ਆਹ ਦੇਖੋ, ਤੁਸੀਂ ਆਪਸ਼ਨ ਦੇਖ ਸਕਦੇ ਹੋ ਵੀ ਪਹਿਲੇ ਨੰਬਰ ਤੇ ਕਿਸ ਤਰ੍ਹਾਂ ਇਹ ਜਿਹੜੀ ਪ੍ਰਕਿਰਿਆ ਉਹ ਕਿਸ ਤਰ੍ਹਾਂ ਹੋਊਗੀ। ਪਹਿਲੇ ਤੇ ਹੈਲਪ ਡੈਸਕ ਹੋਊਗਾ, ਦੂਸਰੇ ਤੇ ਸੇਵਾ ਕੇਂਦਰ ਜਿਹੜਾ ਬਣਿਆ ਹੋਊਗਾ, ਜਿਹਦੇ ਵਿੱਚ ਡੀਡ ਜਿਹੜੀ ਹੁੰਦੀ ਆ ਉਹ ਲਿਖੀ ਜਾਊਗੀ। ਸਰਕਾਰ ਨੇ ਆਪਣੇ ਇੱਕ ਸਾਬਕਾ ਵਕੀਲ ਤੇ ਜਿਹੜੇ ਇੱਥੇ ਆਫੀਸਰ ਬਿਠਾਏ ਨੇ। ਉਸ ਤੋਂ ਬਾਅਦ ਵੇਟਿੰਗ ਰੂਮ, ਦੇਖੋ ਜਦ ਤੱਕ ਰਜਿਸਟਰੀ ਹੁੰਦੀ ਉਸ ਤੋਂ ਬਾਅਦ ਜਿਹੜੇ ਆ ਲੋਕਾਂ ਨੂੰ ਵੇਟ ਕਰਨ ਦੀ ਇੱਕ ਵੇਟਿੰਗ ਰੂਮ ਬਣਾਇਆ ਜਾਊਗਾ। ਉਸ ਤੋਂ ਬਾਅਦ ਸਬ ਰਜਿਸਟਰਾਰ ਜਿਹੜਾ ਰੂਮ, ਜਿੱਥੇ ਰਜਿਸਟਰੀਆਂ ਦੇ ਫੋਟੋ ਹੋਣਗੀਆਂ। ਤੇ ਪੰਜਵੇਂ 'ਚ ਜਿਹੜੀ ਡਾਕੂਮੈਂਟ ਡਿਲੀਵਰੀ ਰੂਮ ਹੋਊਗਾ। ਦੇਖੋ ਇਸ ਦੇ ਵਿੱਚ ਜਿਹੜੀ ਇਸ ਵਾਰ ਰਜਿਸਟਰੀਆਂ ਹੋਣਗੀਆਂ, ਇਹਦੇ ਵਿੱਚ ਦੇਖੋ ਕਿੰਨੇ ਕੁ ਈਜ਼ੀ ਤਰੀਕੇ ਨੇ। ਜੇ ਮੋਹਾਲੀ ਜ਼ਿਲ੍ਹਾ ਪੈਂਦਾ, ਸ਼ੁਰੂਆਤ ਇਸ ਵਕਤ ਮੋਹਾਲੀ ਜ਼ਿਲ੍ਹੇ ਤੋਂ ਹੋਈ ਹੈ। ਮੋਹਾਲੀ ਜ਼ਿਲ੍ਹੇ ਦੇ ਵਿੱਚ ਜਿਹੜੇ ਨੇ 7 ਜਿਹੜੇ ਰਜਿਸਟਰਾਰ ਆਫਿਸ ਪੈਂਦੇ ਨੇ, ਇਸ ਆਫਿਸ ਦੇ ਵਿੱਚ ਦੇਖੋ ਜੇ ਕੋਈ ਡੇਰਾਬੱਸੀ ਜਾਂ ਖਰੜ ਜਾਂ ਫਿਰ ਜ਼ੀਰਕਪੁਰ, ਜਿਸ ਜਗ੍ਹਾ ਦੇ ਵਿੱਚ ਦੇਖੋ ਇਹ ਬਹਿੰਦੇ ਨੇ, ਤਾਂ ਜੇ ਕਿਸੇ ਦੇ ਉੱਥੇ ਭੀੜ ਭੜੱਕਾ ਹੈ, ਜੇ ਉੱਥੇ ਉਹ ਰਜਿਸਟਰੀ ਕਰਾਉਣੀ ਔਖੀ ਹੈ, ਤਾਂ ਉਹ ਮੋਹਾਲੀ ਦੇ ਇਸ ਆਫਿਸ ਵਿੱਚ ਆ ਕੇ, ਮੋਹਾਲੀ ਰਜਿਸਟਰ ਆਫਿਸ ਦੇ ਵਿੱਚ ਆ ਕੇ ਉਹ ਜਿਹੜੀ ਉਹ ਰਜਿਸਟਰੀ ਕਰਾ ਸਕਦੇ ਨੇ। ਤਾਂ ਦੇਖੋ ਪਹਿਲਾਂ ਜਿਹੜਾ ਬਣਾਇਆ, ਪਹਿਲੇ ਨੰਬਰ ਤੇ ਇਹ ਹੈਲਪ ਡੈਸਕ ਬਣਾਇਆ ਗਿਆ। ਹੈਲਪ ਡੈਸਕ ਦੇ ਵਿੱਚ ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹ ਸਭ ਤੋਂ ਪਹਿਲਾਂ ਇੱਥੋਂ ਆ ਕੇ ਵੀ ਆਪਣਾ ਜਿਹੜਾ ਡਾਕੂਮੈਂਟਸ ਜਿਹੜੇ ਨੇ ਉਹ ਹੈਲਪ ਡੈਸਕ 'ਤੇ ਬਣਾਉਣ। ਉਸ ਤੋਂ ਬਾਅਦ ਇੱਥੇ ਹੀ ਵੈਰੀਫਿਕੇਸ਼ਨ ਹੋਊਗੀ ਤੇ ਤੁਹਾਨੂੰ ਸਟੈਪ ਬਾਏ ਸਟੈਪ ਜਿਹੜਾ ਉਹ ਗਾਈਡ ਕੀਤਾ ਜਾਊਗਾ ਕਿਸ ਤਰ੍ਹਾਂ ਇਹ ਤੁਸੀਂ ਅੱਗੇ ਜਿਹੜੀ ਪ੍ਰਕਿਰਿਆ ਉਸ ਨੂੰ ਕਿਸ ਤਰ੍ਹਾਂ ਤਰੀਕੇ ਨਾਲ ਕਰਨਾ। ਦੇਖੋ ਤਾਂ ਪਹਿਲੇ ਨੰਬਰ 'ਤੇ ਇਹ ਹੈਲਪ ਡੈਸਕ ਬਣਾਇਆ ਗਿਆ। ਉਸ ਤੋਂ ਬਾਅਦ ਦੂਸਰੇ ਨੰਬਰ 'ਤੇ ਜਿਹੜਾ ਉਹ ਸੇਵਾ ਕੇਂਦਰ ਜਿਹੜਾ ਬਣਾਇਆ ਗਿਆ। ਸੇਵਾ ਕੇਂਦਰ ਦੇ ਵਿੱਚ ਜਿਹੜੇ ਡੀਡ ਆ ਉਹ ਸਹਾਇਤਾ ਲਿੱਤੀ ਜਾਊਗੀ, ਕਿਸ ਤਰ੍ਹਾਂ ਚੀਜ਼ਾਂ ਹੋਣਗੀਆਂ। ਤਾਂ ਦੇਖੋ ਜਿਸ ਦੇ ਵਿੱਚ ਇੱਕ ਸਾਬਕਾ ਜਿਹੜੇ ਰਿਟਾਇਰ ਵਕੀਲ ਨੇ ਉਹ ਇੱਥੇ ਬੈਠਣਗੇ, ਪ੍ਰੋਪਰ ਜਿਹੜੀ ਹੈ ਇੱਥੇ ਇਹ ਚੀਜ਼ਾਂ ਹੋਣਗੀਆਂ, ਸਟੈਪ ਬਾਏ ਸਟੈਪ ਚੀਜ਼ਾਂ ਚੱਲਣਗੀਆਂ ਵੀ ਕਿਸ ਤਰ੍ਹਾਂ ਰਜਿਸਟਰੀ ਹੋਊਗੀ। ਸਾਡੇ ਨਾਲ ਇੱਥੇ ਆਫੀਸਰ ਵੀ ਮੌਜੂਦ ਨੇ, ਸਰ ਗੱਲਬਾਤ ਕਰਾਂ। ਸਰ, ਇਸ ਤੋਂ ਜਿਹੜੀ ਪਹਿਲ ਕੀਤੀ ਹੈ, ਕਿਵੇਂ ਇਹ ਚੀਜ਼ਾਂ, ਕਿਵੇਂ ਸ਼ੁਰੂਆਤ ਕਿਵੇਂ ਹੋਊਗੀ, ਕਿਆ ਕਿਆ ਕੀਤਾ ਗਿਆ?
ਸਰ, ਇਹਦੇ ਵਿੱਚ ਇੱਦਾਂ ਜੀ, ਜੋ ਵੀ ਪਾਰਟੀਆਂ ਨੇ ਰਜਿਸਟਰੀ ਕਰਵਾਉਣੀ ਹੁੰਦੀ ਹੈ ਜੀ, ਉਹ ਡਾਇਰੈਕਟ ਇੱਥੇ ਆ ਕੇ ਪਹੁੰਚਦੇ ਆ ਜੀ। ਉਹ ID proof ਦਿੰਦੇ ਜੀ ਉਹਨਾਂ ਦੀ, ਆਪਾਂ ਰਜਿਸਟਰੀ ਲਿਖ ਕੇ, ਇਹ ਦੇਖੋ ਤੁਹਾਡੇ ਚੱਲ ਰਿਹਾ ਸਕਰੀਨ ਦੇ ਉੱਪਰ, ਠੀਕ ਹੈ ਜੀ। ਇੱਧਰ ਸਟਾਫ ਬੈਠ ਕੇ ਉਹਨਾਂ ਦੇ ਆਪਣੀ ਜੋ ਡਿਟੇਲ ਹੈ ਅਸੀਂ ਇੱਧਰ ਫਿਲ ਕਰਦੇ, ਚੈੱਕ ਕਰਦੇ ਰਹਿੰਦੇ ਤਾਂ ਕਿ ਕੋਈ ਮਿਸਟੇਕ ਨਾ ਹੋਵੇ।
ਨਾਲ ਦੀ ਨਾਲ ਮੱਕੀ ਚੈੱਕ ਹੋਊਗਾ,
ਚੈੱਕ ਹੋ ਰਿਹਾ ਜੀ। ਉਸ ਤੋਂ ਬਾਅਦ ਅਪਰੂਵਲ ਵਾਸਤੇ SRO sir ਕੋਲੇ ਜਾਂਦੀ ਹੈ ਜੀ ਔਰ 48 ਘੰਟੇ ਦੇ ਵਿੱਚ ਵਿੱਚ ਉਹਦੇ ਤੇ ਆਬਜੈਕਸ਼ਨ ਅਗਰ ਕੋਈ ਹੁੰਦੀ ਹੈ ਤਾਂ ਉਹਨੂੰ ਕਲੀਅਰ ਕਰਕੇ ਆਪਾਂ ਉਹਨੂੰ ਸਬਮਿਟ ਕਰ ਦਿੰਦੇ।
ਤੇ ਜਿਵੇਂ ਇੱਥੇ ਕਿਆ ਫੀਸ ਕਿਹੜੀ ਕਿਹੜੀ ਨੇ, ਕਿਵੇਂ ਫੀਸਾਂ ਦਾ ਕਿਆ ਗਿਆ?
ਹਾਂਜੀ, ਇਹ ਫੀਸ ਦਾ ਸਰ ਲਾਇਆ ਹੋਇਆ ਜੀ, ਬੈਨਾਮੇ ਦੇ ਆਪਾਂ 500 ਰੁਪਏ ਲੈਂਦੇ ਜੀ, ਜੋ ਜਿਹੜੇ ਸਰਵਿਸ ਚਾਰਜ ਹੈ ਜੀ। ਬਾਹਰ ਇਸ ਤੋਂ ਜ਼ਿਆਦਾ ਲਿਆ ਜਾਂਦਾ ਸੀਗਾ ਜੀ, ਤਾਂ ਕਰਕੇ ਉਹਦੇ ਮੁਕਾਬਲੇ ਇਹ ਬਹੁਤ ਵਧੀਆ ਇੱਕ ਉਪਰਾਲਾ ਕੀਤਾ ਜੀ ਪੰਜਾਬ ਸਰਕਾਰ ਨੇ।
ਦੇਖੋ, ਅਲੱਗ-ਅਲੱਗ ਰੇਟ ਨੇ। ਜੇ ਡੀਡ ਸੇਲ ਹੈ ਤਾਂ ਉਹਦੇ 500 ਰੁਪਏ ਨੇ, ਜੇ ਤਬਦੀਲੀ ਟਰਾਂਸਫਰ ਕਰਵਾਉਣਾ ਹੈ ਤਾਂ ਉਹਦੇ ਵੀ 500 ਨੇ, ਉਸ ਤੋਂ ਬਾਅਦ ਮੋਰਟੇਜ ਡੀਡ ਦੇ ਉਹਦੇ 500, ਪਾਵਰ ਆਫ ਅਟਰਨੀ ਜੇ ਪਾਵਰ ਆਫ ਅਟਰਨੀ ਕਰਾਉਣੀ ਤਾਂ ਉਹਦੇ 200, ਐਗਰੀਮੈਂਟ ਟੂ ਸੈਲ ਉਹਦੇ ਵੀ 200 ਨੇ, ਵਸੀਅਤ ਦੇ ਜੇ will power ਕਰਾਉਣੀ ਤਾਂ ਉਹ ਵੀ 200, ਤਾਂ ਅਡੋਪਸ਼ਨ ਦੇ ਉਹ ਵੀ 200। ਦੇਖੋ, ਆਮ ਬਾਹਰ ਨਾਲੋਂ ਜਿਹੜੇ ਨੇ ਉਹ ਰੇਟ ਕਾਫੀ ਘਟਾਏ ਗਏ ਨੇ। ਇਹ ਚੀਜ਼ਾਂ ਇੱਥੇ ਕੀਤੀਆਂ ਗਈਆਂ ਨੇ। ਸਾਡੇ ਨਾਲ ਇਸ ਵਕਤ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਆਹਲੂਵਾਲੀਆ ਸਾਹਿਬ ਮੌਜੂਦ। ਆਹਲੂਵਾਲੀਆ ਸਾਹਿਬ, ਇਹ ਜਿਹੜੀ ਇਹ ਨਵੀਂ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਵਿੱਚ ਇਹ ਚੀਜ਼ਾਂ ਦੀ ਇੱਕ ਤਾਂ ਰੇਟ ਘਟਾਇਆ ਗਿਆ, ਦੂਸਰਾ ਕਰਪਸ਼ਨ ਦੇ ਉੱਤੇ ਸਭ ਤੋਂ ਵੱਡੀ ਇਹ ਮਾਰ ਪਊਗੀ ਇੱਥੇ, ਜਿਵੇਂ ਪਹਿਲਾਂ ਹੁੰਦੀਆਂ ਸੀਗੀਆਂ, ਤਾਂ ਇਹਦੇ ਉੱਤੇ ਇੱਕ ਬੜਾ ਉਪਰਾਲਾ ਕੀਤਾ ਗਿਆ, ਕਿਵੇਂ ਦੇਖਦੇ ਹੋ ਉਸ ਪੂਰੇ?
ਦੇਖੋ, ਇਹ ਤਾਂ ਹੈ ਕਿ no corruption, zero tolerance against corruption। ਔਰ ਸਭ ਤੋਂ ਜ਼ਿਆਦਾ ਕਿਹਾ ਜਾਂਦਾ ਸੀਗਾ ਕਿ ਤਹਿਸੀਲਾਂ ਦੇ ਅੰਦਰ ਕਰਪਸ਼ਨ ਹੁੰਦੀ, ਔਰ ਅੱਜ ਇਹੋ ਜਿਹਾ ਸਿਸਟਮ ਐਸਟੈਬਲਿਸ਼ ਕਰਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿ ਪਹਿਲਾਂ ਡੀਡ ਰਾਈਟਰ ਤੋਂ ਪੈਸੇ ਕਰਪਸ਼ਨ ਸ਼ੁਰੂ ਹੁੰਦੀ ਸੀ। ਜੇ ਤਹਿਸੀਲਦਾਰ ਨਹੀਂ ਲੈਂਦਾ ਸੀ, ਕਹਿੰਦੇ ਡੀਡ ਰਾਈਟਰ ਤੋਂ ਲਿਖਵਾ ਲਿਓ। ਹੁਣ ਇੱਥੇ ਤੁਸੀਂ ਆਨਲਾਈਨ ਅਪਲਾਈ ਕਰੋਗੇ, ਜੇ ਨਹੀਂ ਅਪਲਾਈ ਕਰ ਸਕਦੇ ਇੱਥੇ ਆਓ, ਇੱਥੇ ਆ ਕੇ ਅਪਲਾਈ ਕੀਤਾ ਜਾਏਗਾ ਸਿਰਫ 500 ਰੁਪਏ 'ਚ। ਅਪਲਾਈ ਕਰਨ ਤੋਂ ਬਾਅਦ ਜੇ 48 ਘੰਟੇ ਤੱਕ ਕੋਈ ਓਬਜੈਕਸ਼ਨ ਨਹੀਂ ਆਂਦਾ ਤੇ ਇਹਦਾ ਮਤਲਬ ਤੁਹਾਡੀ ਡੀਡ ਓਕੇ ਹੈ ਔਰ ਤੁਸੀਂ ਨਾਲ ਦੇ ਨਾਲ ਆ ਕੇ ਰਜਿਸਟਰੀ ਕਰਾ ਸਕਦੇ ਹੋ। ਔਰ ਇੰਨਾ ਸਿੰਪਲੀਫਾਈਡ ਕਰ ਲਿਆ ਗਿਆ, ਜਿਵੇਂ ਹੀ ਤੁਸੀਂ ਇਹਨੂੰ ਨਿਕਲੋਗੇ, ਪਹਿਲਾਂ A B C, ਜਿਵੇਂ ਪਹਿਲਾਂ ਇੱਥੇ ਆ ਕੇ ਡੀਡ ਰਾਈਟਰ ਜਾਂ ਆਨਲਾਈਨ ਅਪਲੋਡ ਕਰਤਾ, ਜੇ ਕੋਈ ਓਬਜੈਕਸ਼ਨ ਹੋਣਗੇ। ਪਹਿਲਾਂ ਕੀ ਹੁੰਦਾ ਸੀ, ਇੱਕ ਓਬਜੈਕਸ਼ਨ ਲੈ ਕੇ ਜਾਂਦੇ ਸੀ, ਫਿਰ ਥੋੜ੍ਹੀ ਦੇਰ ਬਾਅਦ ਦੂਜੀ ਓਬਜੈਕਸ਼ਨ, ਫਿਰ ਥੋੜ੍ਹੇ ਦਿਨਾਂ ਬਾਅਦ ਫਿਰ ਤੀਜੀ ਓਬਜੈਕਸ਼ਨ, ਤਾਂ ਕਿ ਲੋਕਾਂ ਨੂੰ ਫਰਸਟ੍ਰੇਟ ਕੀਤਾ ਜਾਏ। ਪਰ ਹੁਣ ਇਹਨੂੰ ਫੈਸਿਲਿਟੇਟ ਕੀਤਾ ਗਿਆ ਔਰ WhatsApp ਤੇ ਨਾਲ ਦੇ ਨਾਲ ਮੈਸੇਜ ਆ ਜਾਣਗੇ। WhatsApp ਤੇ ਜਿਵੇਂ ਮੈਸੇਜ ਆਇਆ, ਜੇ ਕਿੱਥੇ ਵੀ ਕੋਈ ਪ੍ਰੋਬਲਮ ਹੋਏਗੀ ਤੇ ਡਿਪਟੀ ਕਮਿਸ਼ਨਰ ਜਿਹੜਾ ਹੋਏਗਾ ਉਹ ਇਹਨੂੰ ਟੇਕ ਅਪ ਕਰੇਗਾ। ਔਰ ਨਾਲ ਦੇ ਨਾਲ ਰਜਿਸਟਰੀ ਨੂੰ ਕਨਵੀਨੀਐਂਟ ਕਰ ਦਿੱਤਾ ਗਿਆ। ਇਕੱਲਾ ਇਹ ਹੀ ਨਹੀਂ, ਇਕੱਲੇ ਮੋਹਾਲੀ ਦੇ ਅੰਦਰ ਜੇ ਤੁਸੀਂ ਰਜਿਸਟਰੀ ਖਰੜ ਤੋਂ ਕਰਾਉਣੀ ਹੈ, ਡੇਰਾਬੱਸੀ ਤੋਂ ਕਰਾਉਣੀ ਹੈ, ਤੁਸੀਂ ਕਿੱਥੋਂ ਵੀ ਕਰਾ ਸਕਦੇ ਹੋ। ਨਹੀਂ ਤੇ ਆਮ ਤੌਰ ਤੇ ਹੁੰਦਾ ਸੀ ਵੀ ਮੋਹਾਲੀ ਦੀ ਰਜਿਸਟਰੀ ਮੋਹਾਲੀ 'ਚ ਹੀ ਹੋਏਗੀ। ਹੁਣ ਇਹ ਰਜਿਸਟਰੀ ਕਿੱਥੇ ਵੀ ਕਰਾ ਸਕਦੇ ਹੋ। ਪਲੱਸ WhatsApp ਦੇ ਉੱਤੇ ਜਿਵੇਂ ਤੁਸੀਂ ਕਹਿ ਤਾ ਵੀ ਮੇਰਾ ਕੰਮ ਨਹੀਂ ਹੋ ਰਿਹਾ, ਨਾਲ ਦੇ ਨਾਲ ਡਿਪਟੀ ਕਮਿਸ਼ਨਰ ਕੋਲ ਰਿਫਲੈਕਟ ਹੋਏਗਾ ਤੇ ਡਿਪਟੀ ਕਮਿਸ਼ਨਰ ਇਸ ਕੇਸ ਨੂੰ ਲਏਗਾ। ਮੈਂ ਸਮਝਦਾ ਕਿ ਕਰਪਸ਼ਨ ਦੇ ਅਗੇਂਸਟ ਸਭ ਤੋਂ ਵੱਡੀ ਲੜਾਈ ਜਿਹੜੀ ਆਮ ਆਦਮੀ ਪਾਰਟੀ ਨੇ ਸ਼ੁਰੂ ਕੀਤੀ ਹੈ, ਉਸ 'ਚ ਇੱਕ ਹੋਰ ਕਦਮ ਹੈ ਔਰ ਤੁਸੀਂ ਦੇਖੋਗੇ ਕਿ ਕਿੰਨਾ ਕਨਵੀਨੀਐਂਟ ਹੋਏਗਾ ਔਰ ਪੂਰੇ ਪੰਜਾਬ ਦੇ ਅੰਦਰ ਇਹਨੂੰ ਕਨਵੀਨੀਐਂਟਲੀ ਲਾਗੂ ਕਰਾਂਗੇ।
ਸਾਡੇ ਨਾਲ ਆਹਲੂਵਾਲੀਆ ਸਾਹਿਬ ਮੌਜੂਦ। ਦੇਖੋ, ਤਾਂ ਇਹ ਚੀਜ਼ਾਂ ਜਿਹੜੀਆਂ ਸ਼ੁਰੂ ਕੀਤੀਆਂ, ਇਹ ਤੇ ਸਿੱਧੇ ਤੌਰ ਤੇ ਜਿਹੜਾ ਹੈ ਉਹ ਕਰਪਸ਼ਨ ਦੇ ਉੱਤੇ ਮਾਰ ਪੈਂਦੀ ਹੈ, ਜਿਸ ਵਿੱਚ ਇੱਕ ਵਕੀਲ ਸਾਹਿਬ ਵੀ ਮੌਜੂਦ ਨੇ, ਇੱਕ ਤਹਿਸੀਲਦਾਰ ਸਾਹਿਬ ਵੀ ਮੌਜੂਦ ਨੇ। ਤਾਂ ਜੋ ਚੀਜ਼ਾਂ ਹੋਣਗੀਆਂ ਤਾਂ ਸਟੈਪ ਬਾਏ ਸਟੈਪ ਚੱਲਣਗੀਆਂ। ਸਰ, ਚੀਜ਼ਾਂ ਸਟੈਪ ਬਾਏ ਸਟੈਪ ਹੋਣਗੀਆਂ, ਇਹਦੇ 'ਚ ਕਿਆ ਰੋਲ ਕਿਆ ਅਦਾ ਹੋਊਗਾ?
ਸੌਰੀ?
ਸਰ, ਜਿਵੇਂ ਚੀਜ਼ਾਂ ਉਰੇ ਰਜਿਸਟਰੀ ਜਿਹੜੀ ਹੋਣਗੀਆਂ, ਸਟੈਪ ਬਾਏ ਸਟੈਪ ਚੱਲਣਗੀਆਂ, ਇਹਦੇ ਵਿੱਚ ਜਿਵੇਂ ਵਕੀਲ, ਹਾਂਜੀ, ਉਹਦੇ 'ਚ
ਫਸਟ ਆਫ ਆਲ ਜਿਹੜੀ ਰਜਿਸਟਰੀ ਜਿਹੜੀ ਪਹਿਲਾਂ ਟਾਈਪ ਬਾਹਰੋਂ ਹੁੰਦੀ ਸੀਗੀ ਜੀ, ਉਹ ਟਾਈਪਿੰਗ ਹੁਣ ਸਾਡੇ ਅੰਦਰੋਂ ਸਾਡੇ ਡਾਟਾ ਐਂਟਰੀ ਆਪਰੇਟਰ ਬੈਠੇ ਆ, ਉੱਥੋਂ ਟਾਈਪ ਹੋਏਗੀ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਇੱਥੋਂ ਹੀ ਸਾਡੇ ਕੋਲ ਡਰਾਫਟ ਆਏਗਾ। ਐਜ਼ ਐਨ ਐਡਵੋਕੇਟ ਮੈਂ ਉਹਨੂੰ ਡਰਾਫਟ ਨੂੰ ਅਪਰੂਵ ਕਰਾਂਗਾ ਕਿ ਇਹਦੇ 'ਚ ਕੋਈ ਪ੍ਰੋਬਲਮ ਤਾਂ ਨਹੀਂ ਹੈ, ਸਾਰੇ ਨੰਬਰ ਠੀਕ ਨੇ। ਫਿਰ ਉਸ ਤੋਂ ਬਾਅਦ ਜਿਹੜੀ ਤੁਹਾਡੀ ਡੀਡ ਹੈ ਉਹ ਸਬਮਿਟ ਹੋਏਗੀ ਸਬ ਰਜਿਸਟਰਾਰ ਸਾਹਿਬ ਕੋਲ। ਫਿਰ ਉੱਥੋਂ ਅਗਰ ਕੋਈ ਉਹਦੇ ਵਿੱਚ ਓਬਜੈਕਸ਼ਨ ਹੋਏਗਾ, ਤਾਂ ਓਬਜੈਕਸ਼ਨ ਬਾਏ WhatsApp message party ਨੂੰ ਜਾਏਗਾ ਕਿ ਆਹ ਓਬਜੈਕਸ਼ਨ ਹੈ ਜੀ, ਇਹਨੂੰ ਕਲੀਅਰ ਕਰੋ 48 ਆਵਰਸ ਦੇ ਅੰਦਰ ਅੰਦਰ। ਫਿਰ ਉਸ ਤੋਂ ਬਾਅਦ ਉਹਨਾਂ ਦੀ ਇੱਥੋਂ ਹੀ ਪੇਮੈਂਟ ਹੋਏਗੀ। ਸਟੈਂਪ ਵੈਂਡਰਸ ਇੱਥੇ ਬੈਠੇ ਹੋਏ ਹੈ, ਉਹਨਾਂ ਨੇ ਸਟੈਂਪ ਇਸ਼ੂ ਕਰ ਦੇਣਾ ਅਤੇ ਨਾਲ ਦੀ ਨਾਲ ਹੀ ਉਹਨਾਂ ਦੀ ਫਿਰ ਫੋਟੋਗ੍ਰਾਫ ਉੱਥੇ ਜਾ ਕੇ ਹੋਏਗੀ ਅਤੇ ਰਜਿਸਟਰੀ ਡਨ ਹੋ ਜਾਏਗੀ।
ਹੁਣ ਬਾਹਰਲੇ ਕੰਮ ਦੀ ਬਜਾਏ ਉਰੀ ਸਾਰੇ ਕੰਮ ਹੋਣਗੇ ਆਫਿਸ।
ਆਪਸ਼ਨ ਬੰਦੇ ਕੋਲ ਹੈਗੀ ਹੈ, ਬੰਦਾ ਅੰਦਰ ਵੀ ਆ ਸਕਦਾ ਹੈ, ਬੰਦਾ ਬਾਹਰੋਂ ਟਾਈਪ ਕਰਾ ਕੇ ਵੀ ਲੈ ਕੇ ਆ ਸਕਦਾ ਹੈ। ਇਹ ਤਾਂ ਇੱਕ ਲੋਕਾਂ ਲਈ ਸਹੂਲੀਅਤ ਹੋ ਗਈ ਹੈ ਕਿ ਤੁਹਾਨੂੰ ਬਾਹਰ ਧੱਕੇ ਖਾਣ ਦੀ ਲੋੜ ਨਹੀਂ ਹੈ, ਤੁਸੀਂ ਇੱਥੋਂ ਅੰਦਰ ਆਓ, ਟਾਈਪ ਕਰਾਓ ਅਤੇ ਆਪਣੇ ਫਰੀ ਹੋਵੋ।
ਤਾਂ ਦੇਖੋ, ਸਿੱਧੇ ਤੌਰ ਤੇ ਜਿਹੜੀ ਰਜਿਸਟਰੀਆਂ ਪਹਿਲਾਂ ਬੜੀ ਔਖੀ ਹੁੰਦੀਆਂ ਸੀਗੀਆਂ, ਤਾਂ ਹੁਣ ਜਿਹੜੀ ਰਜਿਸਟਰੀਆਂ ਨੇ ਉਹ ਕਾਫੀ ਈਜ਼ੀ ਕਰ ਦਿੱਤੀਆਂ ਸਰਕਾਰ ਨੇ।
ਹਾਂਜੀ।
ਸਰਕਾਰ ਜਿਹੜੇ ਪਹਿਲ ਕਦਮੀ ਦੇਖੋ ਚੱਕੀ ਗਈ ਹੈ, ਇਸ ਦੇ ਵਿੱਚ ਰਜਿਸਟਰੀਆਂ ਬਾਹਰ ਹੋਣ ਦੀ ਬਜਾਏ ਜਿਹੜੀਆਂ ਰਜਿਸਟਰੀਆਂ ਇੱਥੇ ਤਾਂ ਹੋਣਗੀਆਂ, ਜਿਹੜੇ ਅਲੱਗ-ਅਲੱਗ ਜਿਹੜੇ ਸ਼ਹਿਰ 'ਚ ਸੀਗੇ। ਤਾਂ ਦੇਖੋ, ਦੂਸਰਾ ਆਪਾਂ ਤੀਸਰੇ ਨੰਬਰ 'ਤੇ ਪਹੁੰਚੇ ਤਾਂ ਵੇਟਿੰਗ ਰੂਮ ਬਣਾਇਆ ਹੋਇਆ, ਜਿਵੇਂ ਫਾਈਲ ਸਬਮਿਟ ਹੁੰਦੀ ਹੈ ਜੋ ਚੀਜ਼ਾਂ, ਤਾਂ ਉਹਦੇ ਲਈ ਵੇਟਿੰਗ ਰੂਮ ਬਣਾਇਆ ਗਿਆ। ਇੱਥੇ ਵੇਟਿੰਗ ਏਰੀਆ ਦੇ ਵਿੱਚ ਲੋਕ ਜਿਹੜੇ ਨੇ ਉਹ ਵੇਟ ਕਰਨਗੇ ਤੇ ਉਸ ਤੋਂ ਬਾਅਦ ਸਬ ਰਜਿਸਟਰਾਰ ਆਫਿਸ ਦੇ ਵਿੱਚ, ਵੇਟਿੰਗ ਰੂਮ ਤੋਂ ਬਾਅਦ ਸਬ ਰਜਿਸਟਰਾਰ ਜਿਹੜੇ ਆਫਿਸ ਹੈ, ਇਸ ਦੇ ਵਿੱਚ ਜਿਹੜੀਆਂ ਰਜਿਸਟਰੀਆਂ ਹੋਣਗੀਆਂ, ਕਿਵੇਂ ਕਿਸ ਤਰ੍ਹਾਂ ਰਜਿਸਟਰੀਆਂ ਹੋਣਗੀਆਂ, ਉਹ ਸਾਰਾ ਦੇਖੋ ਇੱਕ ਬਾਏ ਵਨ ਬਾਏ ਵਨ ਜਿਹੜੀ ਚੀਜ਼ਾਂ ਇੱਥੇ ਇਹ ਚੀਜ਼ਾਂ ਹੋਣਗੀਆਂ। ਤਾਂ ਦੇਖੋ, ਤਸਵੀਰਾਂ ਦੇਖ ਸਕਦੇ ਹੋ ਇੱਥੇ ਸਾਰੇ ਜਿਹੜੇ ਸਬ ਰਜਿਸਟਰਾਰ ਆਫਿਸ ਦੇ ਵਿੱਚ ਕਿਸ ਤਰ੍ਹਾਂ ਰਜਿਸਟਰੀਆਂ ਹੋਣਗੀਆਂ। ਦੇਖੋ, ਜੋ ਪਹਿਲ ਕਦਮੀ ਚੱਕੀ ਗਈ ਹੈ, ਇਸ ਦੇ ਵਿੱਚ ਸਭ ਤੋਂ ਬੜਾ ਜਿਹੜਾ ਵੀ ਕਰਪਸ਼ਨ ਦੇ ਉੱਤੇ ਸਭ ਤੋਂ, ਕਿਉਂਕਿ ਪਹਿਲਾਂ ਕਰਪਸ਼ਨ ਚੀਜ਼ਾਂ ਹੁੰਦੀਆਂ ਸੀਗੀਆਂ, ਉਸ ਤੋਂ ਬਾਅਦ ਜਿਹੜਾ ਉਰੇ ਜੋ ਸਬ ਰਜਿਸਟਰਾਰ ਆਫਿਸ ਦੇ ਵਿੱਚ ਜਿਹੜੇ ਨੇ ਉਹ ਰਜਿਸਟਰੀਆਂ ਹੋਣਗੀਆਂ। ਦੇਖੋ, ਵਨ ਬਾਏ ਵਨ ਜਿਹੜੀ ਹੈ, ਕਿਵੇਂ ਪਹਿਲਾਂ ਜੋ ਫੋਟੋ ਹੁੰਦੀਆਂ ਸੀਗੀਆਂ, ਹਰ ਚੀਜ਼ ਨੂੰ ਲੈ ਕੇ ਇੱਥੇ ਜਿਹੜੀ ਹੈ ਉਹ ਰਜਿਸਟਰੀਆਂ ਹੋਣਗੀਆਂ। ਦੇਖੋ, ਈਜ਼ੀ ਰਜਿਸਟਰੀ, ਦੇਖੋ ਉੱਪਰ ਵੀ ਆਪਾਂ ਪੜ੍ਹ ਸਕਦੇ ਹਾਂ, ਈਜ਼ੀ ਰਜਿਸਟਰੀ, ਨਾ ਦੇਰੀ ਨਾ ਰਿਸ਼ਵਤਖੋਰੀ। ਕੀ ਤੁਹਾਡੇ ਤੋਂ ਕਿਸੇ ਰਿਸ਼ਵਤ ਮੰਗੀ ਹੈ ਜਾਂ ਤੁਹਾਨੂੰ ਪਰੇਸ਼ਾਨ ਕੀਤਾ? ਤਾਂ ਇਹ ਇੱਕ ਦੇਖੋ ਨੰਬਰ ਵੀ ਨਾਲ ਦਿੱਤਾ ਗਿਆ ਵੀ ਜੇ ਕੋਈ ਤੁਹਾਡੇ ਤੋਂ ਰਿਸ਼ਵਤ ਮੰਗਦਾ ਤਾਂ ਇਸ ਨੰਬਰ 'ਤੇ ਕਾਲ ਕਰਕੇ ਜਿਹੜਾ ਸਿੱਧਾ ਇਹਦਾ WhatsApp ਦੇ ਉੱਤੇ DC ਸਾਹਿਬ ਦੇ ਕੋਲ ਪਹੁੰਚੂਗਾ। ਭਾਈ ਸਾਹਿਬ, ਰਜਿਸਟਰੀ ਕਰਾਉਣਾ ਹੈ ਤੁਸੀਂ ਵੀਰੇ? ਅੱਛਾ, ਕਿਵੇਂ ਦੇ ਦੇਖੋਗੇ? ਇਹ ਦੇਖੋ, ਜਿਹੜੇ ਆਣੇ ਸ਼ੁਰੂ ਹੋ ਚੁੱਕੇ ਨੇ, ਰਜਿਸਟਰੀਆਂ ਕਰਾ ਰਹੇ ਨੇ। ਤਾਂ ਸਾਡੇ ਨਾਲ ਸਬ ਰਜਿਸਟਰਾਰ ਆਫਿਸ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿੰਨਾ ਕੁ ਈਜ਼ੀ, ਪਹਿਲਾਂ ਨਾਲੋਂ ਇਹ ਚੀਜ਼ਾਂ ਕਿੰਨੀ ਕੁ ਈਜ਼ੀਆਂ ਹੋ ਜਾਣਗੀਆਂ। ਤਾਂ ਦੇਖੋ, ਜਿਹੜੇ ਹਾਲੇ ਪਹੁੰਚੇ ਹੋਏ ਨੇ, ਗੱਲਬਾਤ ਵੀ ਕਰ ਰਹੇ ਨੇ, ਤਾਂ ਇਹ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਕਿੰਨਾ ਕੁ ਈਜ਼ੀ ਹੁੰਦਾ ਪਹਿਲਾਂ ਤੇ ਹੁਣ ਦੇ ਨਾਲੋਂ ਕਿੰਨਾ ਕੁ ਈਜ਼ੀ ਹੋਊਗਾ।
वो इंक्वायरी के लिए तो मार्क कर ही सकते हैं डीआरओ साहब को।
ਡਿਟੇਲ ਪ੍ਰੋਪਰ ਦਿੱਤੀ ਜਾ ਰਹੀ ਹੈ ਕਿਸ ਤਰ੍ਹਾਂ ਰਜਿਸਟਰੀਆਂ ਹੋਣਗੀਆਂ, ਇੱਥੇ ਫੋਟੋਆਂ ਕਿਵੇਂ ਹੋਣਗੀਆਂ। ਦੇਖੋ, ਜਿਵੇਂ ਪਹਿਲਾਂ ਹੁੰਦਾ ਸੀਗਾ ਵੇਟਿੰਗ ਕਾਫੀ ਕਰਨੀ ਪੈਂਦੀ ਸੀ। ਸਾਡੇ ਨਾਲ ਸਰ ਮੌਜੂਦ ਨੇ। ਸਰ, ਜਿਵੇਂ ਈਜ਼ੀ ਰਜਿਸਟਰੀਆਂ ਉਰੇ ਸ਼ੁਰੂ ਹੋ ਰਹੀਆਂ ਨੇ, ਕਿਆ ਪ੍ਰੋਸੀਜਰ ਕਿਆ ਹੋਊਗਾ, ਵਨ ਬਾਏ ਵਨ ਕਿਆ ਪ੍ਰੋਸੀਜਰ ਹੋਊਗਾ, ਪਹਿਲਾਂ ਤੇ ਹੁਣ ਦੇ ਨਾਲੋਂ ਫਰਕ ਵੀ ਕਿੰਨਾ ਕੁ ਹੋਊ?
ਜੀ, ਈਜ਼ੀ ਰਜਿਸਟ੍ਰੇਸ਼ਨ ਇੱਕ ਤਾਂ anywhereregistry.punjab.government.in website ਆ, ਉਹਦੇ ਵਿੱਚ ਆਪਾਂ ਆਪਣੇ ਘਰੇ ਬੈਠੇ ਹੀ ਅਪਲਾਈ ਕਰ ਸਕਦੇ ਹਾਂ। ਉਹਦੇ ਵਿੱਚ ਆਪਾਂ ਬਾਇਰ ਸੈਲਰ ਦੀ ਡਿਟੇਲਸ ਪਾ ਕੇ, ਜਿਹੜੀ ਆਪਾਂ ਪ੍ਰਾਪਰਟੀ ਵੇਚਣੀ ਉਹਦੀ ਡਿਟੇਲਸ ਪਾ ਕੇ, ਬਾਕੀ ਹੋਰ ਫਾਰਮੈਲਿਟੀਜ਼ ਜੋ ਹੁੰਦੀਆਂ ਨੇ, ਕੋਈ NOC ਵਗੈਰਾ ਰਿਕੁਆਇਰਡ ਹੈ, ਉਹ ਵੀ ਆਪਾਂ ਅਪਲੋਡ ਕਰ ਦਿੰਦੇ ਹਾਂ। ਉਹਨੂੰ ਫਿਰ ਇੱਕ ਟੋਕਨ ਨੰਬਰ ਇਸ਼ੂ ਹੋ ਜਾਂਦਾ ਜੀ ਪਾਰਟੀ ਨੂੰ। ਉਹ ਟੋਕਨ ਨੰਬਰ ਲੈ ਕੇ ਉਹ ਇੱਥੇ ਸਾਡੇ ਕੋਲ ਪੌਪ ਅਪ ਹੋ ਜਾਂਦਾ ਕਿ ਉਹ ਪਾਰਟੀ ਨੇ ਅਪਲਾਈ ਕੀਤਾ ਹੋਇਆ। ਫਿਰ ਆਪਾਂ ਉਹਦੀ ਐਪਲੀਕੇਸ਼ਨ ਦੇਖਣੀ ਆ, ਪ੍ਰੀ ਅਪਰੂਵਲ ਵਾ। If it's okay, then we will accept and the party will be given the appointment time and appointment date. They will come on the appointment time and they will get their photograph done, and after the photograph, printing will be done and they will be handed over their registration document.
Sir, ਕਿੰਨੇ ਕਿੰਨੇ ਸਮੇਂ ਦੇ ਵਿੱਚ ਜਿਹੜੀ ਰਜਿਸਟਰੀ ਹੋ ਜੂਗੀ ਹੁਣ, ਅੱਗੇ ਨਾਲੋਂ ਕਿੰਨਾ ਫਰਕ ਹੋਊਗਾ?
ਐਕਚੁਅਲੀ ਹੁਣ ਕੀ ਆ ਵੀ 48 hours ਦਾ ਟਾਈਮ ਆ। The moment party applies on the website, 48 hours of time is given, and within that 48 hours of time we have to accept the document, and if there is some objection, we will raise the objection and party will get it rectified within the 48 hours. And after that the whole process is completed, then party will have just to come for the photograph only.
ਤਾਂ ਦੇਖੋ, ਸਿੱਧੇ ਤੌਰ ਤੇ ਵੀ ਹੈ ਵੀ ਜਿਹੜੇ ਆਉਣ ਵਾਲੇ ਜਿਹੜੀ ਰਜਿਸਟਰੀ ਹੋਊਗੀ 2 ਤੋਂ 3 ਘੰਟੇ ਜਿਹੜੀ ਹੈ ਸ਼ੁਰੂ ਹੋ ਜਾਇਆ ਕਰੂਗੀ। ਤਾਂ ਦੇਖੋ, ਜਿਹੜੇ ਬਜ਼ੁਰਗ ਆਏ ਨੇ, ਤਾਂ ਜਿਹੜੇ ਰਜਿਸਟਰੀ ਕਰਾਉਣ ਦੇ ਲਈ ਇੱਥੇ ਪਹੁੰਚੇ ਨੇ, ਤਾਂ ਕਿੰਨੇ ਚਿਰ ਦੇ ਵਿੱਚ ਫੋਟੋ ਹੁੰਦੀ? ਫਿਰ ਟੋਟਲ ਜਿਹੜਾ ਪੂਰਾ ਸਮਾਂ ਹੈ ਉਹ 10 ਤੋਂ 15 ਮਿੰਟ 'ਚ ਹੋਊਗਾ। ਦੇਖੋ, ਪ੍ਰੋਸੀਜਰ ਦੇਖੋ, ਇਸ ਕੈਮਰੇ ਤੋਂ ਜਿਹੜਾ ਇਹ ਕੈਮਰਾ, ਇੱਥੋਂ ਦੀ ਜਿਹੜੀ ਆ ਉਹ ਫੋਟੋ ਲਿੱਤੀ ਜਾਊਗੀ। ਤਾਂ ਜਿਵੇਂ ਹੁਣ ਬਜ਼ੁਰਗ ਪਹੁੰਚੇ ਨੇ, ਦੇਖੋ ਹੁਣ ਇੱਥੇ ਇਹਨਾਂ ਦੀ ਜਿਹੜੀ ਆ ਉਹ ਫੋਟੋਗ੍ਰਾਫੀ ਹੋਊਗੀ, ਫੋਟੋ ਵੀ ਲੈਣਗੇ। ਤਾਂ ਇਹ ਸਾਰਾ ਪ੍ਰੋਸੀਜਰ ਹੈ, ਇਹ ਇਸ ਤਰੀਕੇ ਦੇ ਨਾਲ ਜਿਹੜਾ ਉਰੇ ਇਹ ਫੋਟੋ ਲਿੱਤੀ ਜਾਊਗੀ। ਤਾਂ ਜਿਹੜੇ ਬਜ਼ੁਰਗ ਨੇ ਉਹ ਇੱਥੇ ਪਹੁੰਚੇ ਨੇ ਰਜਿਸਟਰੀ ਕਰਾਉਣ ਦੇ ਲਈ। ਤਾਂ ਇਹ ਤਸਵੀਰਾਂ ਨੇ ਜਿੱਥੇ ਜਿਹੜੀ ਅੱਜ ਇਹ ਜਿਹੜੀ ਸ਼ੁਰੂ ਹੋਈ ਹੈ, ਈਜ਼ੀ ਰਜਿਸਟਰੀ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਈਜ਼ੀ ਰਜਿਸਟਰੀ ਦੇ ਨਾਲ ਜਿਹੜੇ ਨੇ ਉਹਨਾਂ ਨੂੰ ਕਾਫੀ ਇਸ ਚੀਜ਼ ਦਾ ਜਿਹੜਾ ਉਹ ਫਾਇਦਾ ਵੀ ਹੋਊਗਾ ਪਹਿਲਾਂ ਨਾਲੋਂ। ਦੇਖੋ, ਇੱਕ ਪਾਸੇ ਇੱਧਰ ਵੀ ਦੇਖੋ ਵੇਟਿੰਗ ਰੂਮ ਬਣਿਆ ਹੋਇਆ, ਪਿਛਲੇ ਪਾਸੇ ਵੀ ਵੇਟਿੰਗ ਰੂਮ ਹੈ। ਤਾਂ ਇੱਥੇ ਜਿਹੜੇ ਰਜਿਸਟਰੀ ਕਰਾਉਣ ਦੇ ਲਈ ਪਹੁੰਚੇ ਹੋਏ ਨੇ। ਤਾਂ ਅੱਜ ਜਿਹੜੀ ਇਹ ਪਹਿਲ ਕੀਤੀ ਗਈ, ਦੇਖੋ ਜੋ ਅੱਜ ਗਵਰਨਮੈਂਟ ਵੱਲੋਂ ਪਹਿਲ ਕੀਤੀ ਗਈ ਹੈ, ਇਸ ਦੇ ਵਿੱਚ ਜਿਹੜੀਆਂ ਹੁਣ ਰਜਿਸਟਰੀਆਂ ਨੇ ਉਹ ਈਜ਼ੀ ਹੋਣਗੀਆਂ, ਪਲੱਸ ਇਸ ਦੇ ਨਾਲ ਜਿਹੜਾ ਉਹ ਲੋਕਾਂ ਨੂੰ ਜਿਹੜੀ ਹੈ ਉਹ ਕਾਫੀ ਇਹਦੀ ਸਹੂਲਤ ਵੀ ਮਿਲੂਗੀ। ਮੇਰੇ ਸਹਿਯੋਗੀ ਰਾਮ ਕੁਮਾਰ ਦੇ ਨਾਲ ਮੈਂ ਅਭਿਸ਼ੇਕ, Riyasat ਮੋਹਾਲੀ।